ਭੁੱਲੋ। ਕਰਤੀ ਸਫਾਈ ਸਟਾਰਟ, ਲੀਰਾਂ ਲਾਤੀਆਂ ਨੇ ਕੰਮ। ਕਿਹੜਾ ਰੋਕ ਲੂ ਕਿਹਦੇ ਵਿੱਚ ਜਿਗਰਾ, ਦੱਸੋ ਕਿਹੜਾ ਪਿਆ ਜੰਮ। ਜਿਹੜਾ ਕਰੂ ਤਿੰਨ ਪੰਜ ਦੇਖੀ ਉਹੀ ਮੂਹਰੇ ਭੱਜੂਗਾ। ਗਿਆਰਾਂ ਜੂਨ ਨੂੰ ਕੱਲਾ ਕੱਲਾ ਬੋਲ ਤੁਹਾਡੇ ਥਪੜੇ ਵਾਂਗੂ ਵੱਜੂ।
ਆਓ ਸਿਰ।
ਮਰਿਆ ਹੋਇਆ ਵੀ ਪੱਟੂ ਜਿਉਂਦਿਆਂ ਵਰਗਾ, ਗੀਤ ਤੇ ਲੀਰਾਂ ਦੀਆਂ ਉਹ ਠਾਉਂਦਾ ਕਰਦਾ। ਸਿਵਿਆਂ 'ਚ ਬੈਠਾ ਵੀ ਪੱਟੂ ਵਹਿਮ ਲੀਰਾਂ ਦੇ ਕੱਢ ਰਿਹਾ। ਪਹਿਲਾ ਇਨਸਾਨ ਆ ਦੁਨੀਆ ਤੇ ਜਿਹੜਾ ਮਰਿਆ ਹੋਇਆ ਵੀ ਪੀ ਛੱਡ ਰਿਹਾ। ਕੀ ਪਤਾ ਪਤੰਦਰ ਦਾ ਕੀ ਸੱਪ ਕੱਢ ਕੇ ਮਾਰਨਾ, ਕਲਮ ਦੀ ਰਡਾਰ ਉੱਤੇ ਪਤਾ ਨਹੀਂ ਕਿਹਨੂੰ ਕਿਹਨੂੰ ਚਾੜਨਾ। ਪਿੱਠ ਪੰਗੇ ਲੈ ਇਹਨਾਂ ਨੂੰ ਕਿਤੇ ਮਹਿੰਗੇ ਨਾ ਪੈ ਜੇ। ਮੂਸੇ ਪਿੰਡ ਤੋਂ ਚੜਨਾ ਤੂਫਾਨ, ਖਬਰੇ ਕਿਹਨੂੰ ਕਿਹਨੂੰ ਲਪੇਟ ਕੇ ਲੈ ਜੇ। ਚੱਕ ਲਈ ਸੀ ਲੀਰਾਂ, ਥੋੜਾ ਪੈ ਗਿਆ ਕੀ ਗੈਪ। ਹੁਣ ਅੱਖਰਾਂ ਨਾਲ ਝੋਟਾ ਮਾਰੂ ਮੂੰਹ ਤੇ ਸਲੈਪ। ਇੱਕ ਨੀ ਅੱਧਾ ਨੀ ਗਾਣੇ ਆਉਣੇ ਪੰਜ ਚਾਰ, ਲੱਭੇ ਨੀ ਇੱਥੇ ਆਉਣੇ ਤੇਰੇ ਲੰਡੂ ਜੇ ਸਟਾਰ।
ਪਿੱਠ ਕੀ ਕਮਾਈ ਨੀ ਮੈਂ
ਥੱਲੇ ਰੱਖਦਾ ਉਹ ਬੰਦੇ ਜੇ ਚਲਾਕ ਨੂੰ, ਕਿਵੇਂ ਤੋੜਦਾ ਰਿਕਾਰਡ ਨਾਲੇ ਜਾਣਦੇ ਆ ਬਾਪ ਨੂੰ। ਕਰੋ ਸਟਾਰ ਗਰੀਆਂ, ਤੁਹਾਨੂੰ ਕੋਈ ਨਹੀਂ ਰੋਕਦਾ, ਬਸ ਉਹਦੇ ਮੂਹਰੇ ਨਾ ਚੱਲੋ। ਗਿਆਰਾਂ ਜੂਨ ਵੀ ਨੇੜੇ ਆ ਉਸਤਾਦ ਜੀ, ਹੇ ਨਾ ਭੁੱਲੋ। ਕਰਤੀ ਸਫਾਈ ਸਟਾਰਟ, ਲੀਰਾਂ ਲਾਤੀਆਂ ਨੇ ਕੰਮ। ਕਿਹੜਾ ਰੋਕ ਲੂ ਕਿਹਦੇ ਵਿੱਚ ਜਿਗਰਾ, ਦੱਸੋ ਕਿਹੜਾ ਪਿਆ ਜੰਮ। ਜਿਹੜਾ ਕਰੂ ਤਿੰਨ ਪੰਜ ਦੇਖੀ ਉਹੀ ਮੂਹਰੇ ਭੱਜੂਗਾ। ਗਿਆਰਾਂ ਜੂਨ ਨੂੰ ਕੱਲਾ ਕੱਲਾ ਬੋਲ ਤੁਹਾਡੇ ਥਪੜੇ ਵਾਂਗੂ ਵੱਜੂ।
ਆਓ ਸਿਰ।
ਮਰਿਆ ਹੋਇਆ ਵੀ ਪੱਟੂ ਜਿਉਂਦਿਆਂ ਵਰਗਾ, ਗੀਤ ਤੇ ਲੀਰਾਂ ਦੀਆਂ ਉਹ ਠਾਉਂਦਾ ਕਰਦਾ। ਸਿਵਿਆਂ 'ਚ ਬੈਠਾ ਵੀ ਪੱਟੂ ਵਹਿਮ ਲੀਰਾਂ ਦੇ ਕੱਢ ਰਿਹਾ। ਪਹਿਲਾ ਇਨਸਾਨ ਆ ਦੁਨੀਆ ਤੇ ਜਿਹੜਾ ਮਰਿਆ ਹੋਇਆ ਵੀ ਪੀ ਛੱਡ ਰਿਹਾ। ਕੀ ਪਤਾ ਪਤੰਦਰ ਦਾ ਕੀ ਸੱਪ ਕੱਢ ਕੇ ਮਾਰਨਾ, ਕਲਮ ਦੀ ਰਡਾਰ ਉੱਤੇ ਪਤਾ ਨਹੀਂ ਕਿਹਨੂੰ ਕਿਹਨੂੰ ਚਾੜਨਾ। ਪਿੱਠ ਪੰਗੇ ਲੈ ਇਹਨਾਂ ਨੂੰ ਕਿਤੇ ਮਹਿੰਗੇ ਨਾ ਪੈ ਜੇ। ਮੂਸੇ ਪਿੰਡ ਤੋਂ ਚੜਨਾ ਤੂਫਾਨ, ਖਬਰੇ ਕਿਹਨੂੰ ਕਿਹਨੂੰ ਲਪੇਟ ਕੇ ਲੈ ਜੇ। ਚੱਕ ਲਈ ਸੀ ਲੀਰਾਂ, ਥੋੜਾ ਪੈ ਗਿਆ ਕੀ ਗੈਪ। ਹੁਣ ਅੱਖਰਾਂ ਨਾਲ ਝੋਟਾ ਮਾਰੂ ਮੂੰਹ ਤੇ ਸਲੈਪ। ਇੱਕ ਨੀ ਅੱਧਾ ਨੀ ਗਾਣੇ ਆਉਣੇ ਪੰਜ ਚਾਰ, ਲੱਭੇ ਨੀ ਇੱਥੇ ਆਉਣੇ ਤੇਰੇ ਲੰਡੂ ਜੇ ਸਟਾਰ।
ਪਿੱਠ ਕੀ ਕਮਾਈ ਨੀ ਮੈਂ।
ਥੱਲੇ ਰੱਖਦਾ ਉਹ ਬੰਦੇ ਜੇ ਚਲਾਕ ਨੂੰ, ਕਿਵੇਂ ਤੋੜਦਾ ਰਿਕਾਰਡ ਨਾਲੇ ਜਾਣਦੇ ਆ ਬਾਪ ਨੂੰ। ਕਰੋ ਸਟਾਰ ਗਰੀਆਂ, ਤੁਹਾਨੂੰ ਕੋਈ ਨਹੀਂ ਰੋਕਦਾ, ਬਸ ਉਹਦੇ ਮੂਹਰੇ ਨਾ ਚੱਲੋ। ਗਿਆਰਾਂ ਜੂਨ ਵੀ ਨੇੜੇ ਆ ਉਸਤਾਦ ਜੀ, ਹੇ ਨਾ ਭੁੱਲੋ। ਕਰਤੀ ਸਫਾਈ ਸਟਾਰਟ, ਲੀਰਾਂ ਲਾਤੀਆਂ ਨੇ ਕੰਮ। ਕਿਹੜਾ ਰੋਕ ਲੂ ਕਿਹਦੇ ਵਿੱਚ ਜਿਗਰਾ, ਦੱਸੋ ਕਿਹੜਾ ਪਿਆ ਜੰਮ। ਜਿਹੜਾ ਕਰੂ ਤਿੰਨ ਪੰਜ ਦੇਖੀ ਉਹੀ ਮੂਹਰੇ ਭੱਜੂਗਾ। ਗਿਆਰਾਂ ਜੂਨ ਨੂੰ ਕੱਲਾ ਕੱਲਾ ਬੋਲ ਤੁਹਾਡੇ ਥਪੜੇ ਵਾਂਗੂ ਵੱਜੂ।
ਆਓ ਸਿਰ।
ਮਰਿਆ ਹੋਇਆ ਵੀ ਪੱਟੂ ਜਿਉਂਦਿਆਂ ਵਰਗਾ, ਗੀਤ ਤੇ ਲੀਰਾਂ ਦੀਆਂ ਉਹ ਠਾਉਂਦਾ ਕਰਦਾ। ਸਿਵਿਆਂ 'ਚ ਬੈਠਾ ਵੀ ਪੱਟੂ ਵਹਿਮ ਲੀਰਾਂ ਦੇ ਕੱਢ ਰਿਹਾ। ਪਹਿਲਾ ਇਨਸਾਨ ਆ ਦੁਨੀਆ ਤੇ ਜਿਹੜਾ ਮਰਿਆ ਹੋਇਆ ਵੀ ਪੀ ਛੱਡ ਰਿਹਾ। ਕੀ ਪਤਾ ਪਤੰਦਰ ਦਾ ਕੀ ਸੱਪ ਕੱਢ ਕੇ ਮਾਰਨਾ, ਕਲਮ ਦੀ ਰਡਾਰ ਉੱਤੇ ਪਤਾ ਨਹੀਂ ਕਿਹਨੂੰ ਕਿਹਨੂੰ ਚਾੜਨਾ। ਪਿੱਠ ਪੰਗੇ ਲੈ ਇਹਨਾਂ ਨੂੰ ਕਿਤੇ ਮਹਿੰਗੇ ਨਾ ਪੈ ਜੇ, ਮੂਸੇ ਪਿੰਡ ਤੋਂ ਚੜਨਾ ਤੂਫਾਨ ਖਬਰੇ ਕਿਹਨੂੰ ਕਿਹਨੂੰ ਲਪੇਟ ਕੇ ਲੈ ਜੇ। ਚੱਕ ਲਈ ਸੀ ਲੀਰਾ, ਥੋੜਾ ਪੈ ਗਿਆ ਕੀ ਗੈਪ, ਹੁਣ ਅੱਖਰਾਂ ਨਾਲ ਝੋਟਾ ਮਾਰੂ ਮੂੰਹ ਤੇ ਸਲੈਪ। ਇੱਕ ਨੀ ਅੱਧਾ ਨੀ ਗਾਣੇ ਆਉਣੇ ਪੰਜ ਚਾਰ, ਲੱਭੇ ਨੀ ਇੱਥੇ ਆਉਣੇ ਤੇਰੇ ਲੰਡੂ ਜੇ ਸਟਾਰ।
ਪਿੱਠ ਕੀ ਕਮਾਈ ਨੀ ਮੈਂ
ਥੱਲੇ ਰੱਖਦਾ ਉਹ ਬੰਦੇ ਜੇ ਚਲਾਕ ਨੂੰ, ਕਿਵੇਂ ਤੋੜਦਾ ਰਿਕਾਰਡ ਨਾਲੇ ਜਾਣਦੇ ਆ ਬਾਪ ਨੂੰ। ਕਰੋ ਸਟਾਰ ਗਰੀਆਂ, ਤੁਹਾਨੂੰ ਕੋਈ ਨਹੀਂ ਰੋਕਦਾ, ਬਸ ਉਹਦੇ ਮੂਹਰੇ ਨਾ ਚੱਲੋ। ਗਿਆਰਾਂ ਜੂਨ ਵੀ ਨੇੜੇ ਆ ਉਸਤਾਦ ਜੀ, ਹੇ ਨਾ ਭੁੱਲੋ। ਕਰਤੀ ਸਫਾਈ ਸਟਾਰਟ, ਲੀਰਾ ਲਾਤੀਆਂ ਨੇ ਕੰਮ, ਕਿਹੜਾ ਰੋਕ ਲੂ ਕਿਹਦੇ ਵਿੱਚ ਜਿਗਰਾ, ਦੱਸੋ ਕਿਹੜਾ ਪਿਆ ਜੰਮ। ਜਿਹੜਾ ਕਰੂ ਤਿੰਨ ਪੰਜ ਦੇਖੀ ਉਹੀ ਮੂਹਰੇ ਭੱਜੂਗਾ। ਗਿਆਰਾਂ ਜੂਨ ਨੂੰ ਕੱਲਾ ਕੱਲਾ ਬੋਲ ਤੁਹਾਡੇ ਥਪੜੇ ਵਾਂਗੂ ਵੱਜੂ।
ਆ ਸਿੜਦਾ।
ਮਰਿਆ ਹੋਇਆ ਵੀ ਪੱਟੂ ਜਿਉਂਦਿਆਂ ਵਰਗਾ, ਗੀਤ ਤੇ ਲੀਰਾਂ ਦੀਆਂ ਉਹ ਠਾਉਂਦਾ ਕਰਦਾ। ਸਿਵਿਆਂ 'ਚ ਬੈਠਾ ਵੀ ਪੱਟੂ ਵਹਿਮ ਲੀਰਾਂ ਦੇ ਕੱਢ ਰਿਹਾ। ਪਹਿਲਾ ਇਨਸਾਨ ਆ ਦੁਨੀਆ ਤੇ ਜਿਹੜਾ ਮਰਿਆ ਹੋਇਆ ਵੀ ਪੀ ਛੱਡ ਰਿਹਾ। ਕੀ ਪਤਾ ਪਤੰਦਰ ਦਾ ਕੀ ਸੱਪ ਕੱਢ ਕੇ ਮਾਰਨਾ, ਕਲਮ ਦੀ ਰਡਾਰ ਉੱਤੇ ਪਤਾ ਨਹੀਂ ਕਿਹਨੂੰ ਕਿਹਨੂੰ ਚਾੜਨਾ। ਪਿੱਠ ਪੰਗੇ ਲੈ ਇਹਨਾਂ ਨੂੰ ਕਿਤੇ ਮਹਿੰਗੇ ਨਾ ਪੈ ਜੇ, ਮੂਸੇ ਪਿੰਡ ਤੋਂ ਚੜਨਾ ਤੂਫਾਨ ਖਬਰੇ ਕਿਹਨੂੰ ਕਿਹਨੂੰ ਲਪੇਟ ਕੇ ਲੈ ਜੇ। ਚੱਕ ਲਈ ਸੀ ਲੀਰਾ, ਥੋੜਾ ਪੈ ਗਿਆ ਕੀ ਗੈਪ, ਹੁਣ ਅੱਖਰਾਂ ਨਾਲ ਝੋਟਾ ਮਾਰੂ ਮੂੰਹ ਤੇ ਸਲੈਪ। ਇੱਕ ਨੀ ਅੱਧਾ ਨੀ ਗਾਣੇ ਆਉਣੇ ਪੰਜ ਚਾਰ, ਲੱਭੇ ਨੀ ਇੱਥੇ ਆਉਣੇ ਤੇਰੇ ਲੰਡੂ ਜੇ ਸਟਾਰ।
ਪਿੱਠ ਕੀ ਕਮਾਈ ਨੀ ਮੈਂ
ਥੱਲੇ ਰੱਖਦਾ ਉਹ ਬੰਦੇ ਜੇ ਚਲਾਕ ਨੂੰ, ਕਿਵੇਂ ਤੋੜਦਾ ਰਿਕਾਰਡ ਨਾਲੇ ਜਾਣਦੇ ਆ ਬਾਪ ਨੂੰ। ਕਰੋ ਸਟਾਰ ਗਰੀਆਂ, ਤੁਹਾਨੂੰ ਕੋਈ ਨਹੀਂ ਰੋਕਦਾ, ਬਸ ਉਹਦੇ ਮੂਹਰੇ ਨਾ ਚੱਲੋ। ਗਿਆਰਾਂ ਜੂਨ ਵੀ ਨੇੜੇ ਆ ਉਸਤਾਦ ਜੀ, ਹੇ ਨਾ ਭੁੱਲੋ। ਕਰਤੀ ਸਫਾਈ ਸਟਾਰਟ, ਲੀਰਾ ਲਾਤੀਆਂ ਨੇ ਕੰਮ, ਕਿਹੜਾ ਰੋਕ ਲੂ ਕਿਹਦੇ ਵਿੱਚ ਜਿਗਰਾ, ਦੱਸੋ ਕਿਹੜਾ ਪਿਆ ਜੰਮ। ਜਿਹੜਾ ਕਰੂ ਤਿੰਨ ਪੰਜ ਦੇਖੀ ਉਹੀ ਮੂਹਰੇ ਭੱਜੂਗਾ। ਗਿਆਰਾਂ ਜੂਨ ਨੂੰ ਕੱਲਾ ਕੱਲਾ ਬੋਲ ਤੁਹਾਡੇ ਥਪੜੇ ਵਾਂਗੂ ਵੱਜੂ।
ਆ ਸਿੜਦਾ।
ਮਰਿਆ ਹੋਇਆ ਵੀ ਪੱਟੂ ਜਿਉਂਦਿਆਂ ਵਰਗਾ, ਗੀਤ ਤੇ ਲੀਰਾਂ ਦੀਆਂ ਉਹ ਠਾਉਂਦਾ ਕਰਦਾ। ਸਿਵਿਆਂ 'ਚ ਬੈਠਾ ਵੀ ਪੱਟੂ ਵਹਿਮ ਲੀਰਾਂ ਦੇ ਕੱਢ ਰਿਹਾ। ਪਹਿਲਾ ਇਨਸਾਨ ਆ ਦੁਨੀਆ ਤੇ ਜਿਹੜਾ ਮਰਿਆ ਹੋਇਆ ਵੀ ਪੀ ਛੱਡ ਰਿਹਾ।
ਕੀ ਪਤਾ ਪਤੰਦਰ ਦਾ ਕੀ ਸੱਪ ਕੱਢ ਕੇ ਮਾਰਨਾ, ਕਲਮ ਦੀ ਰਡਾਰ ਉੱਤੇ ਪਤਾ ਨਹੀਂ ਕਿਹਨੂੰ ਕਿਹਨੂੰ ਚਾੜਨਾ। ਪਿੱਠ ਪੰਗੇ ਲੈ ਇਹਨਾਂ ਨੂੰ ਕਿਤੇ ਮਹਿੰਗੇ ਨਾ ਪੈ ਜੇ, ਮੂਸੇ ਪਿੰਡ ਤੋਂ ਚੜਨਾ ਤੂਫਾਨ ਖਬਰੇ ਕਿਹਨੂੰ ਕਿਹਨੂੰ ਲਪੇਟ ਕੇ ਲੈ ਜੇ। ਚੱਕ ਲਈ ਸੀ ਲੀਰਾਂ, ਥੋੜਾ ਪੈ ਗਿਆ ਕੀ ਗੈਪ, ਹੁਣ ਅੱਖਰਾਂ ਨਾਲ ਝੋਟਾ ਮਾਰੂ ਮੂੰਹ ਤੇ ਸਲੈਪ। ਇੱਕ ਨੀ ਅੱਧਾ ਨੀ ਗਾਣੇ ਆਉਣੇ ਪੰਜ ਚਾਰ, ਲੱਭੇ ਨੀ ਇੱਥੇ ਆਉਣੇ ਤੇਰੇ ਲੰਡੂ ਜੇ ਸਟਾਰ।
ਪਿੱਠ ਕੀ ਕਮਾਈ ਨੀ ਮੈਂ
ਥੱਲੇ ਰੱਖਦਾ ਉਹ ਬੰਦੇ ਜੇ ਚਲਾਕ ਨੂੰ, ਕਿਵੇਂ ਤੋੜਦਾ ਰਿਕਾਰਡ ਨਾਲੇ ਜਾਣਦੇ ਆ ਬਾਪ ਨੂੰ। ਕਰੋ ਸਟਾਰ ਗਰੀਆਂ, ਤੁਹਾਨੂੰ ਕੋਈ ਨਹੀਂ ਰੋਕਦਾ, ਬਸ ਉਹਦੇ ਮੂਹਰੇ ਨਾ ਚੱਲੋ। ਗਿਆਰਾਂ ਜੂਨ ਵੀ ਨੇੜੇ ਆ ਉਸਤਾਦ ਜੀ, ਹੇ ਨਾ ਭੁੱਲੋ। ਕਰਤੀ ਸਫਾਈ ਸਟਾਰਟ, ਲੀਰਾਂ ਲਾਤੀਆਂ ਨੇ ਕੰਮ, ਕਿਹੜਾ ਰੋਕ ਲੂ ਕਿਹਦੇ ਵਿੱਚ ਜਿਗਰਾ, ਦੱਸੋ ਕਿਹੜਾ ਪਿਆ ਜੰਮ। ਜਿਹੜਾ ਕਰੂ ਤਿੰਨ ਪੰਜ ਦੇਖੀ ਉਹੀ ਮੂਹਰੇ ਭੱਜੂਗਾ, ਗਿਆਰਾਂ ਜੂਨ ਨੂੰ ਕੱਲਾ ਕੱਲਾ ਬੋਲ ਤੁਹਾਡੇ ਥਪੜੇ ਵਾਂਗੂ ਵੱਜੂ।
ਆ ਸਿਰ
ਮਰਿਆ ਹੋਇਆ ਵੀ ਪੱਟੂ ਜਿਉਂਦਿਆਂ ਵਰਗਾ, ਗੀਤ ਤੇ ਲੀਰਾਂ ਦੀਆਂ ਉਹ ਠਾਉਂਦਾ ਕਰਦਾ। ਸਿਵਿਆਂ 'ਚ ਬੈਠਾ ਵੀ ਪੱਟੂ ਵਹਿਮ ਲੀਰਾਂ ਦੇ ਕੱਢ ਰਿਹਾ, ਪਹਿਲਾ ਇਨਸਾਨ ਆ ਦੁਨੀਆ ਤੇ ਜਿਹੜਾ ਮਰਿਆ ਹੋਇਆ ਵੀ ਪੀ ਛੱਡ ਰਿਹਾ। ਕੀ ਪਤਾ ਪਤੰਦਰ ਦਾ ਕੀ ਸੱਪ ਕੱਢ ਕੇ ਮਾਰਨਾ, ਕਲਮ ਦੀ ਰਡਾਰ ਉੱਤੇ ਪਤਾ ਨਹੀਂ ਕਿਹਨੂੰ ਕਿਹਨੂੰ ਚਾੜਨਾ। ਪਿੱਠ ਪੰਗੇ ਲੈ ਇਹਨਾਂ ਨੂੰ ਕਿਤੇ ਮਹਿੰਗੇ ਨਾ ਪੈ ਜੇ, ਮੂਸੇ ਪਿੰਡ ਤੋਂ ਚੜਨਾ ਤੂਫਾਨ ਖਬਰੇ ਕਿਹਨੂੰ ਕਿਹਨੂੰ ਲਪੇਟ ਕੇ ਲੈ ਜੇ। ਚੱਕ ਲਈ ਸੀ ਲੀਰਾਂ, ਥੋੜਾ ਪੈ ਗਿਆ ਕੀ ਗੈਪ, ਹੁਣ ਅੱਖਰਾਂ ਨਾਲ ਝੋਟਾ ਮਾਰੂ ਮੂੰਹ ਤੇ ਸਲੈਪ। ਇੱਕ ਨੀ ਅੱਧਾ ਨੀ ਗਾਣੇ ਆਉਣੇ ਪੰਜ ਚਾਰ, ਲੱਭੇ ਨੀ ਇੱਥੇ ਆਉਣੇ ਤੇਰੇ ਲੰਡੂ ਜੇ ਸਟਾਰ।
ਪਿੱਠ ਕੀ ਕਮਾਈ ਨੀ ਮੈਂ।